ਸਰਹਿੰਦ ਦੇ ਬ੍ਰਹਮ ਮਾਜਰਾ ਵਿਖੇ ਪਿਛਲੇ ਲੰਮੇ ਸਮੇਂ ਤੋਂ ਨਜਾਇਜ਼ ਕਬਜ਼ੇ ਦਾ ਮਾਮਲਾ ਸੁਲਝ ਗਿਆ ਹੈ। ਸਰਹਿੰਦ ਦੇ ਅਧੀਨ ਆਉਂਦੇ ਬ੍ਰਹਮ ਮਾਜਰਾ ਵਿਖੇ ਪਿਛਲੇ ਲੰਮੇ ਸਮੇਂ ਤੋਂ ਚੱਲਦੇ ਆ ਰਹੇ 3 ਕਨਾਲ 18 ਮਰਲੇ ਦਾ ਕਬਜ਼ਾ ਦਿਵਾਉਣ ਦੇ ਲਈ ਮਾਨਯੋਗ ਹਾਈ ਕੋਰਟ ਦੇ ਇੱਕ ਪਟੀਸ਼ਨ ਜ਼ਮੀਨ ਦੇ ਮਾਲਕ ਜਗਜੀਤ ਸਿੰਘ ਦੇ ਵੱਲੋਂ 1990 ਵਿੱਚ ਕੋਰਟ ਵਿੱਚ ਕੇਸ ਵੀ ਕੀਤਾ ਗਿਆ ਸੀ, ਜਿਸ ਤੇ ਮਾਨਯੋਗ ਹਾਈ ਕੋਰਟ ਦੇ ਵੱਲੋਂ ਹੋਏ ਆਦੇਸ਼ਾਂ ਦੇ ਤਹਿਤ ਜਗਜੀਤ ਸਿੰਘ ਨੂੰ ਕਬਜ਼ਾ ਦਿਵਾਉਣ ਦੇ ਲਈ ਪ੍ਰਸ਼ਾਸਨ ਨੇ ਪੂਰੇ ਇੰਤਜ਼ਾਮ ਕੀਤੇ ਹੋਏ ਸਨ, ਜਿਸ ਤੇ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਕਬਜ਼ਾਧਾਰੀਆਂ ਦੇ ਪੱਖ ਵਿੱਚ ਖੜੇ ਹੋਏ ਅਤੇ ਪ੍ਰਸ਼ਾਸਨ ਤੋਂ ਕੁਝ ਘੰਟੇ ਦਾ ਸਮਾਂ ਮੰਗਿਆ, ਜਿਸ ਤੋਂ ਬਾਅਦ ਆਪਸੀ ਰਾਜ਼ੀਨਾਮਾ ਕਰਵਾ ਕੇ ਇਸ ਨੂੰ ਰੁਕਵਾ ਦਿੱਤਾ ਗਿਆ, ਜਿਸ ਦੇ ਨਾਲ 35 ਸਾਲਾਂ ਤੋਂ ਚੱਲਿਆ ਆ ਰਿਹਾ ਰੇੜਕਾ ਲਗਭਗ ਖਤਮ ਹੋ ਗਿਆ ਹੈ। ਇਸ ਮੌਕੇ ਤੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਦੋਵਾਂ ਧਿਰਾਂ ਦੀ ਸਹਿਮਤੀ ਬਣ ਗਈ ਹੈ ਅਤੇ ਹੁਣ ਕੋਈ ਮਕਾਨ ਖਾਲੀ ਨਹੀਂ ਕਰਵਾਇਆ ਜਾਵੇਗਾ, ਜਿਸ ਦੇ ਲਈ ਉਹਨਾਂ ਨੇ ਸਭ ਦਾ ਧੰਨਵਾਦ ਵੀ ਕੀਤਾ। ਉੱਥੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਤਿਹਗੜ੍ਹ ਸਾਹਿਬ ਦੇ ਐਸਪੀ ਰਕੇਸ਼ ਯਾਦਵ ਨੇ ਕਿਹਾ ਕਿ ਦੋਵਾਂ ਧਿਰਾਂ ਦੇ ਆਪਸੀ ਸਹਿਮਤੀ ਹੋ ਗਈ ਹੈ ਅਤੇ ਪਟੀਸ਼ਨ ਦਾਇਰਕਰਤਾ ਕੋਈ ਵੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਇਸ ਲਈ ਹੁਣ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗਾ ਸਾਰੇ ਸਾਥੀਆਂ ਦਾ, ਸ਼ਹਿਰ ਦੇ ਪਤਵੰਤੇ ਸੱਜਣਾਂ ਦਾ। ਸਰਦਾਰ ਜਗਜੀਤ ਸਿੰਘ ਖੜੇ ਨੇ, ਡਿਗਰੀ ਹੋਲਡਰ, ਜਿਨ੍ਹਾਂ ਨੇ ਹਾਈ ਕੋਰਟ ਤੋਂ ਇਹ ਕਬਜ਼ਾ ਵਾਰੰਟ ਲਏ ਸੀ, ਜਿਹਦੇ ਵਿੱਚ ਤਕਰੀਬਨ 3 ਕਨਾਲ 18 ਮਰਲੇ ਦਾ ਕਬਜ਼ਾ ਕਰਨਾ ਸੀ। 25-26 ਘਰ ਆਉਂਦੇ ਸੀ, ਵਿੱਚ ਸਾਡੇ ਮੰਦਿਰ ਵੀ ਸੀ, ਗੁੱਗਾ ਮਾੜੀ ਵੀ ਸੀ, ਜਿਹੜਾ ਸਾਡੇ ਸ਼ਹਿਰ ਦਾ ਮਾਹੌਲ ਬੜਾ ਖਰਾਬ ਹੋਣਾ ਸੀ। ਲੇਕਿਨ ਮੈਂ ਸਾਰੇ ਪਤਵੰਤੇ ਸੱਜਣ, ਸਾਡੇ ਪੂਰੀ ਸਾਹਿਬ ਖੜੇ ਆ, ਗੁਰਮੁਖ ਜੀ ਖੜੇ ਆ, ਔਰ ਸਾਰੇ ਬਹੁਤ ਸਾਰੇ ਲੋਕਾਂ ਨੇ ਮਾਲੀ ਮਦਦ ਵੀ ਕੀਤੀ ਔਰ ਇਸ ਸਮਝੌਤੇ ਨੂੰ ਨੇਪਰੇ ਚਾੜ੍ਹਨ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਦਿੱਤਾ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਡੇ ਸ਼ਹਿਰ 'ਚ ਸੁੱਖ ਸ਼ਾਂਤੀ ਹੋਊਗੀ ਔਰ ਜਿਹੜਾ ਇਹਨਾਂ ਦੇ ਗਰੀਬ ਲੋਕਾਂ ਦੇ ਆਲ੍ਹਣੇ ਘਰ ਢਾਉਣ ਦਾ ਜਿਹੜਾ ਫਰਮਾਨ ਸੀ, ਉਹ ਤੋਂ ਅੱਜ ਸਮਝੌਤਾ ਅਸੀਂ ਕਰਿਆ ਤੇ 3/5 ਨੂੰ ਜਿਹੜੀ ਡੇਟ ਹੈ, ਉਹਦੇ ਤੱਕ ਅਸੀਂ ਇਹ ਸਮਝੌਤਾ ਫਾਈਨਲ ਕਰ ਲਾਂਗੇ। ਕੰਡੀਸ਼ਨਾਂ ਸਾਰੀਆਂ ਫਾਈਨਲ ਹੋ ਗਈਆਂ, ਕਿਉਂਕਿ ਇਹ ਕੋਰਟ ਮੈਟਰ ਹੈ। ਕੋਰਟ ਮੈਟਰ 'ਚ ਸਰਦਾਰ ਜਗਜੀਤ ਸਿੰਘ ਹੁਣੀ ਜਾ ਕੇ ਇਹਨਾਂ ਦੀ ਸਟੇਟਮੈਂਟ ਹੋਣੀ ਹੈ, ਹਾਈ ਕੋਰਟ ਦਾ ਆਰਡਰ ਸੀ ਤੇ ਤਕਰੀਬਨ ਫੈਸਲਾ ਹੋ ਗਿਆ। ਪਤਵੰਤੇ ਸੱਜਣਾ ਦਾ ਵੀ ਧੰਨਵਾਦ, ਇਹ ਲੋਕਾਂ ਦਾ ਵੀ ਧੰਨਵਾਦ ਕਿ ਇਹਨਾਂ ਨੇ ਕੋਈ ਹਿੰਸਾ ਨਹੀਂ ਕੀਤੀ, ਔਰ ਪ੍ਰੈਸ ਦਾ ਵੀ ਧੰਨਵਾਦ, ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਧੰਨਵਾਦ, ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ। ਸਾਰਿਆਂ ਦੇ ਮਨ ਦੇ ਵਿੱਚ ਇਹ ਸੀ ਸਾਡੇ ਕਿ ਕਿਸੇ ਨਾਲ ਧੱਕਾ ਨਾ ਹੋਵੇ, ਕਿਸੇ ਦੇ ਘਰ ਨਾ ਢਹਿਣ, ਮੰਦਰ ਨਾ ਢਹਿਣ, ਸਾਡੇ ਸ਼ਹਿਰ ਦਾ ਮਾਹੌਲ ਖਰਾਬ ਨਾ ਹੋਵੇ, ਗੁੱਗਾ ਮਾੜੀ ਨਾ ਢਾਵੇ। ਸੋ ਬਹੁਤ ਵਧੀਆ ਸਾਡੇ ਸ਼ਹਿਰ ਨੇ ਮਿਲ ਕੇ ਕੰਮ ਕੀਤਾ। ਇਹ ਲਖਵੀਰ ਸਿੰਘ ਰਾਏ ਦਾ ਇਕੱਲੇ ਦਾ ਕੰਮ ਨਹੀਂ, ਸਾਰਿਆਂ ਦਾ ਕੰਮ ਹੈ। ਔਰ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਹੈ ਕਿ ਤੁਸੀਂ ਇਹਨੂੰ ਪੋਜ਼ਿਟਿਵ ਵੇ ਤੇ ਲੈ ਕੇ ਆਏ ਹੋ ਔਰ ਸਾਰੇ ਪੰਜਾਬ ਨੂੰ ਅੱਜ ਦਿਖਾ ਰਹੇ ਹੋ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸ਼ਹੀਦਾਂ ਦੀ ਧਰਤੀ ਤੇ ਅਨਰਥ ਹੋਣ ਤੋਂ ਬਚ ਗਿਆ, ਇਸ ਲਈ ਮੈਂ ਬਾਬਿਆਂ ਦਾ ਵੀ ਧੰਨਵਾਦ ਕਰਦਾ, ਧੰਨ ਧੰਨ ਬਾਬਾ ਜੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦਾ, ਕਿ ਉਹਨਾਂ ਦੀ ਧਰਤੀ ਤੇ ਅਨਰਥ ਨਹੀਂ ਹੋਇਆ, ਕਿਉਂਕਿ ਇਹ ਬਹੁਤ ਵੱਡਾ ਸਾਡੇ ਤੇ ਸਾਰਿਆਂ ਤੇ, ਸ਼ਹਿਰ ਵਾਸੀਆਂ ਤੇ ਵੀ ਇਹ ਇੱਕ ਤਰ੍ਹਾਂ ਦਾ ਕਲੰਕ ਸੀ ਔਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਹ ਜਿਹੜਾ ਅੱਜ ਸਮਝੌਤਾ ਕਰਾਇਆ, ਉਹਦੇ ਲਈ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
ਠੀਕ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਗਜੀਤ ਸਿੰਘ ਹੈ।
ਤੇ ਕੀ ਮਸਲਾ ਸੀਗਾ ਜਿਹੜਾ ਇਸ ਨੂੰ?
ਮਸਲਾ ਤਾਂ ਵੈਸੇ ਤੁਹਾਡੇ ਸਾਹਮਣੇ ਹੀ ਹੈ, ਮੈਂ ਬੈਠੇ ਸੀ ਬਸ ਮੈਂ।
ਨਹੀਂ, ਤੁਸੀਂ ਬਰੀਫ ਕਰ ਦਿਓ ਨਾ ਸਹੀ ਤਰੀਕੇ ਨਾਲ।
ਕਿੰਨੀ ਦੇਰ ਦਾ ਰੇੜਕਾ ਸੀ ਜਿਹੜਾ ਅੱਜ ਖਤਮ ਹੋਇਆ ਜੀ?
ਇਹ 35 ਸਾਲ, 1990 ਸ਼ੁਰੂ ਹੋਇਆ ਸੀ। ਪਹਿਲਾਂ ਪੋਜੀਸ਼ਨ ਲਈ ਮੈਂ ਕੇਸ ਪਾਇਆ ਸੀ, ਫਿਰ ਐਗਜ਼ੀਕਿਊਸ਼ਨ ਚੱਲਦੀ ਹੈ 2000 ਦੀ, ਤੇ ਇਹ ਹੋਇਆ, ਬਹੁਤ ਬਹੁਤ ਰਿਲੀਫ ਮਿਲਿਆ। ਇਸ ਏਜ ਦੇ ਵਿੱਚ ਬਹੁਤ ਔਖਾ ਹੋਇਆ।
ਕਿੰਨੀ ਜ਼ਮੀਨ ਕਿੰਨੀ ਸੀ?
3 ਕਨਾਲ 18 ਮਰਲੇ ਸੀ।
ਕਿਵੇਂ ਨਿਬੜਿਆ ਜੀ ਫਿਰ?
That is to be accepted by the court. ਉਹਨਾਂ ਦੇ ਮੈਂ ਇਹ ਨਹੀਂ ਕਹਿ ਸਕਦਾ ਕੁਛ। ਹਾਲੇ ਸਮਝੌਤਾ ਲਿਖਤੀ ਹੈ, ਕੋਰਟ 'ਚ ਪੇਸ਼ ਕਰਨਾ ਜੀ, ਕੋਰਟ ਜਦੋਂ ਕੋਰਟ ਐਕਸੈਪਟ ਕਰੇਗੀ।
ਕਿੰਨੀ ਸਮਾਂ ਪਾਇਆ?
ਦਾ 5-5-3 ਤੱਕ।
ਜਿਹੜਾ ਮੈਟਰ ਸੀ, ਕੀ ਬਣਿਆ ਜੀ?
ਮੈਟਰ ਦੇ ਵਿੱਚ ਸਾਰੀ ਪੁਲਿਸ ਫੋਰਸ ਇੱਥੇ ਆਈ ਸੀ, ਮਾਨਯੋਗ ਹਾਈ ਕੋਰਟ ਦੇ ਜਿਹੜੇ ਆਦੇਸ਼ ਸੀਗੇ ਉਸ ਦੀ ਪਾਲਣਾ ਕਰਨ ਵਾਸਤੇ। ਇੱਥੇ ਆ ਕਰਕੇ ਪ੍ਰਸ਼ਾਸਨ ਨੇ ਇੱਥੇ ਆ ਕਰਕੇ ਜਿਹੜੇ ਐਮਐਲਏ ਸਾਹਿਬ ਹੈ, ਉਹਨਾਂ ਨੇ ਇਹਨਾਂ ਦਾ ਆਪਸ ਦੇ ਵਿੱਚ ਸਮਝੌਤਾ ਕਰਾਇਆ। ਇਸ ਕਰਕੇ ਇਹਨਾਂ ਨੂੰ ਪੁਲਿਸ ਦੀ ਹੋਰ ਕੋਈ ਲੋੜ ਨਹੀਂ ਹੈ। ਸੋ ਅਸੀਂ ਇਸ ਕਰਕੇ ਫੋਰਸ ਨੂੰ ਦੀ ਵਾਪਸੀ ਕਰਾ ਰਹੇ ਹਾਂ।
ਤੇ ਹੁਣ ਇਹਨਾਂ
ਨਿਬੜ ਗਿਆ ਸਰ ਇਹਨਾਂ ਦਾ?
ਨਿਬਟ ਗਿਆ ਜੀ। ਹੁਣ ਉਹ ਸਮਝੌਤਾ ਨਹੀਂ ਪਤਾ ਕਿ ਕੀ ਹੋਇਆ ਇਹਨਾਂ ਦਾ ਆਪਸ ਦੇ ਵਿੱਚ, ਬਟ ਸਮਝੌਤਾ ਹੋ ਗਿਆ ਹੈ ਔਰ ਜਿਨ੍ਹਾਂ ਨੇ ਕਬਜ਼ਾ ਲੈਣਾ ਸੀ, ਉਹਨਾਂ ਨੇ ਆਪ ਐਕਸੈਪਟ ਕੀਤਾ ਹੈ ਕਿ ਸਾਡਾ ਸਮਝੌਤਾ ਹੋ ਗਿਆ, ਫੋਰਸ ਦੀ ਲੋੜ ਨਹੀਂ। Thank you.
Aone Punjabi TV ਦੇ ਲਈ ਸਰਹੰਦ ਤੋਂ ਸਾਹਿਬ ਮੜਕਨ ਦੀ ਰਿਪੋਰਟ।